ਔਰੰਗਜ਼ੇਬ ਦੇ ਸਾਹਮਣੇ ਕਿਸੇ ਨੇ ਗੁਰਬਾਣੀ ਦੀ ਇੱਕ ਪੰਕਤੀ ਨੂੰ ਬਦਲਿਆ ਸੀਗਾ।
ਹਾਂਜੀ। ਅੱਛਾ ਜੀ।
ਤੁਸੀਂ ਹੁਣ ਮੈਨੂੰ ਇਹ ਦੱਸਣਾ ਕਿ ਉਹ ਕਿਸ ਸ਼ਖਸ ਨੇ ਪੰਕਤੀ ਨੂੰ ਬਦਲਿਆ ਸੀਗਾ ਤੇ ਗੁਰਬਾਣੀ ਦੀ ਉਹ ਕਿਹੜੀ ਪੰਕਤੀ ਸੀਗੀ ਜਿਹਨੂੰ ਕਿ ਬਦਲਿਆ ਗਿਆ ਸੀ।
ਹੂੰ ਕਮੈਂਟ ਰਾਹੀਂ ਦਿਓ ਜੀ ਜਵਾਬ ਜਿਨ੍ਹਾਂ ਨੂੰ ਪਤਾ ਹੈ।
ਜੀ।
ਔਰੰਗਜ਼ੇਬ ਦੇ ਸਾਹਮਣੇ ਕਿਸੇ ਨੇ ਗੁਰਬਾਣੀ ਦੀ ਇੱਕ ਤੁਕ ਨੂੰ ਬਦਲਿਆ ਸੀ, ਸਿਰਫ ਇੱਕ ਤੁਕ ਨੂੰ।
ਹਾਂਜੀ, ਬਿਲਕੁਲ ਜੀ।
ਠੀਕ ਹੈ ਨਹੀਂ? ਤੇ ਉਹਨੂੰ ਗੁਰੂ ਸਾਹਿਬ ਜੀ ਨੇ ਕਿਹਾ ਸੀ ਸਾਡੇ ਮੱਥੇ ਨਾ ਲੱਗੀ।
ਜੀ।
ਅੱਜ ਅਸੀਂ ਆਪਣੇ ਅੰਦਰ ਝਾਤੀ ਮਾਰੀਏ, ਅਸੀਂ ਕਿੰਨੀਆਂ ਗਲਤੀਆਂ ਕਰਦੇ ਹਾਂ।
ਹੂੰ। ਬਿਲਕੁਲ।
ਠੀਕ ਹੈ, ਖੈਰ ਤੇ ਹੋ ਸਕਦਾ ਹੈ ਇਹ ਗੁਰਬਾਣੀ ਤੁਕ ਪੜ੍ਹਦੇ ਹੋਏ ਮੇਰੇ ਤੋਂ ਵੀ ਗਲਤੀ ਹੋਵੇ, ਪਹਿਲੇ ਸਟਾਰਟਿੰਗ ਦੇ ਵਿੱਚ ਮਾਫੀ ਮੰਗਦਾ ਹਾਂ ਕਿਉਂਕਿ ਮੈਂ ਇੰਨਾ ਵੱਡਾ ਵਿਦਵਾਨ ਨਹੀਂ ਹਾਂ, ਕੁਝ ਵੀ ਨਹੀਂ ਹਾਂ, ਠੀਕ ਹੈ ਜੀ, ਤਾਂ ਗਲਤੀ ਹੋ ਸਕਦੀ ਹੈ।
ਜੀ। ਹਾਂਜੀ। ਬਿਲਕੁਲ ਜੀ।
ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ।
ਜੀ। ਜੀ।
ਪੇੜੇ ਵੀ ਕੁਝ ਲੋਕੀ ਪੈੜੇ ਵੀ ਬੋਲ ਦਿੰਦੇ ਨੇ, ਪੈੜੇ ਪਈ ਕੁਮਿਆਰ।
ਪੈੜੇ।
ਹੁਣ ਸਹੀ ਉਚਾਰਨ ਕੀ ਹੈ, ਵਿਦਵਾਨ ਜਿਹੜੇ ਵੀਰ ਨੇ ਉਹਨਾਂ ਨੂੰ ਬਿਹਤਰ ਪਤਾ ਹੋਏਗਾ ਕਿ ਮਿੱਟੀ ਮੁਸਲਮਾਨ ਕੀ ਪੈੜੇ ਪਈ ਕੁਮਿਆਰ।
ਹਾਂਜੀ। ਬਿਲਕੁਲ। ਹਾਂਜੀ।
ਇਸ ਤੁਕ ਨੂੰ ਬਦਲਿਆ ਗਿਆ, ਇਸ ਗੁਰਬਾਣੀ ਦੀ ਪੰਕਤੀ ਨੂੰ ਬਦਲਿਆ ਗਿਆ, ਕਿਹਾ ਗਿਆ ਮਿੱਟੀ ਬੇਈਮਾਨ ਕੀ।
ਬਦਲ ਕੇ ਕੀ ਕਿਹਾ ਗਿਆ ਸੀ? ਹਾਂਜੀ।
ਔਰ ਇਹ ਕਿਹਾ ਕਿਹਨੇ ਸੀ?
ਜੀ।
ਇਹ ਕਿਹਾ ਸੀ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਜੀ ਦੇ ਸਪੁੱਤਰ।
ਜੀ। ਜੀ।
ਸਪੁੱਤਰ ਸ਼ਬਦ ਨਾ ਵਰਤ ਕੇ ਮੈਂ ਪੁੱਤਰ ਸ਼ਬਦ ਵਰਤਾ, ਠੀਕ ਹੈ, ਕਿਉਂਕਿ ਸਪੁੱਤਰ ਵਾਲਾ ਕੰਮ ਤਾਂ ਉਹਨਾਂ ਨੇ ਕੀਤਾ ਨਹੀਂ। ਗੁਰੂ ਹਰਰਾਏ ਸਾਹਿਬ ਜੀ ਦੇ ਵੱਡੇ ਪੁੱਤਰ ਰਾਮ ਰਾਏ ਨੇ, ਗੁਰੂ ਹਰਰਾਏ ਸਾਹਿਬ ਜੀ ਦੇ ਵੱਡੇ ਪੁੱਤਰ ਰਾਮ ਰਾਏ ਨੇ ਔਰੰਗਜ਼ੇਬ ਦੇ ਸਾਹਮਣੇ ਇਸ ਪੰਕਤੀ ਨੂੰ ਬਦਲ ਦਿੱਤਾ ਸੀ ਤੇ ਗੁਰੂ ਸਾਹਿਬ ਜੀ ਨੇ ਇੱਕੋ ਗੱਲ ਕਹੀ ਸੀ ਕਿ ਉਹਨੂੰ ਕਹਿ ਦਿਓ ਕਿ ਮੇਰੇ ਮੱਥੇ ਨਾ ਲੱਗੇ।
ਹਾਂਜੀ। ਰਾਮ ਰਾਏ। ਬਦਲ ਜੀ। ਗੁਰੂ ਅੰਗਦ ਸਾਹਿਬ ਜੀ ਦੇ ਕਿੰਨੇ ਬੱਚੇ ਸਨ ਅਤੇ ਉਹਨਾਂ ਦੇ ਕੀ ਕੀ ਨਾਮ ਸਨ?
ਗੁਰੂ ਅੰਗਦ ਸਾਹਿਬ ਜੀ ਦੇ ਕਿੰਨੇ ਬੱਚੇ ਸਨ ਤੇ ਉਹਨਾਂ ਦੇ ਕੀ ਨਾਮ ਸਨ?
ਤੇ ਉਹਨਾਂ ਦੇ ਕੀ ਨਾਮ ਸਨ?
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ।
ਹਾਂਜੀ।
ਗੁਰੂ ਅੰਗਦ ਸਾਹਿਬ ਜੀ ਦੇ ਚਾਰ ਬੱਚੇ ਸਨ, ਦੋ ਸਪੁੱਤਰ, ਦੋ ਸਪੁੱਤਰੀ।
ਜੀ। ਜੀ। ਜੀ।
ਜਿਹੜੇ ਦੋ ਸਪੁੱਤਰ ਸੀ ਉਹਨਾਂ ਦੇ ਨਾਮ ਸੀ ਭਾਈ ਦਾਸੂ ਜੀ ਤੇ ਭਾਈ ਦਾਤੂ ਜੀ, ਤੇ ਦੋ ਸਪੁੱਤਰੀਆਂ ਸੀ ਉਹਨਾਂ ਦੇ ਨਾਮ ਹੈ ਬੀਬੀ ਅਮ- ਅਨੋ- ਅਨੋਖੀ ਜੀ, ਬੀਬੀ ਅਮਰੋ ਜੀ।
ਹਾਂਜੀ। ਜੀ। ਦਾਤੂ ਜੀ। ਹਾਂਜੀ। ਹਾਂਜੀ। ਬਿਲਕੁਲ ਸਹੀ ਹੈ ਜੀ।
ਬੀਬੀ ਅਮਰੋ ਜੀ, ਬੀਬੀ ਅਨੋਖੀ ਜੀ।
ਹਾਂਜੀ।
ਮੈਂ ਨਾ ਇੱਥੇ ਕਈ ਵਾਰ ਉਲਝ ਜਾਣਾ ਕਿ ਅਨੋਖੀ ਪਹਿਲੇ ਬੋਲਾ ਜਾਂ ਅਮਰੋ ਬਾਅਦ ਚ ਬੋਲਾ।
ਉਹ ਨਾਮ ਸੇਮ ਸੇਮ ਹੋ ਗਏ ਨਾ।
ਹਾਂ, ਤੇ ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ।
ਬੀਬੀ ਅਨੋਖੀ ਜੀ। ਉਸ ਗੁਰੂ ਸਾਹਿਬ ਜੀ ਦਾ ਨਾਮ ਦੱਸੋ ਜਿਨ੍ਹਾਂ ਦੇ ਪਿਤਾ, ਨਾਨਾ, ਪੁੱਤਰ, ਪੋਤਾ, ਪੜਪੋਤਰਾ ਸਭ ਗੁਰੂ ਹੋਏ ਨੇ।
ਹੂੰ ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਵਾਹ ਜੀ ਵਾਹ। ਉਸ ਗੁਰੂ ਸਾਹਿਬ ਜੀ ਦਾ ਨਾਮ ਦੱਸੋ ਜੀ ਜਿਨ੍ਹਾਂ ਜੀ ਦੇ ਪਿਤਾ, ਪੁੱਤਰ, ਅ, ਨਾਨਾ, ਮਤਲਬ ਅ, ਪਿਤਾ ਵੀ ਗੁਰੂ, ਨਾਨਾ ਜੀ ਵੀ ਗੁਰੂ, ਪੁੱਤਰ ਵੀ ਗੁਰੂ, ਪੋਤਰਾ ਵੀ ਗੁਰੂ ਤੇ ਪੜਪੋਤਾ ਵੀ ਗੁਰੂ।
ਜੀ। ਪਿਤਾ, ਨਾਨਾ, ਨਾਨਾ ਵੀ ਗੁਰੂ, ਪੁੱਤਰ ਵੀ ਗੁਰੂ, ਪੋਤਰਾ ਵੀ ਗੁਰੂ ਤੇ ਪੜਪੋਤਾ ਵੀ ਗੁਰੂ।
ਦਿਓ ਜੀ ਕਮੈਂਟ ਰਾਹੀਂ ਜਵਾਬ ਜਿਨ੍ਹਾਂ ਨੂੰ ਪਤਾ ਹੈ। ਉਸ ਗੁਰੂ ਸਾਹਿਬ ਜੀ ਦਾ ਨਾਮ ਦੱਸਣਾ ਹੈ ਆਪ ਜੀ ਨੇ ਜਿਨ੍ਹਾਂ ਦੇ ਪਿਤਾ ਜੀ ਵੀ ਗੁਰੂ ਸਨ, ਜਿਨ੍ਹਾਂ ਦੇ ਨਾਨਾ ਜੀ ਵੀ ਗੁਰੂ ਸਨ, ਜਿਨ੍ਹਾਂ ਦਾ ਸਪੁੱਤਰ ਵੀ ਗੁਰੂ ਸੀ, ਜਿਨ੍ਹਾਂ ਦਾ ਪੁੱਤਰ ਵੀ ਗੁਰੂ ਸੀ, ਇੱਕ ਹੋ ਗਿਆ, ਪੋਤਰਾ ਵੀ ਗੁਰੂ ਸੀ ਤੇ ਜਿਨ੍ਹਾਂ ਦਾ ਪੜਪੋਤਾ ਵੀ ਗੁਰੂ ਸੀ।
ਹਾਂਜੀ। ਨਾਨਾ ਜੀ ਵੀ, ਪੁੱਤਰ ਵੀ ਗੁਰੂ ਸੀ, ਪੋ ਪੋਤਰਾ ਵੀ ਗੁਰੂ ਸੀਗਾ ਤੇ ਪੜਪੋਤਰਾ ਵੀ ਗੁਰੂ।
ਕਮੈਂਟ ਬਾਕਸ ਵਿੱਚ ਨੇਰੀ ਆਣੀ ਚਾਹੀਦੀ ਹੈ, ਹਰ ਕਿਸੇ ਨੂੰ ਇਸ ਸਵਾਲ ਦਾ ਜਵਾਬ ਪਤਾ ਹੋਣਾ ਚਾਹੀਦਾ ਹੈ ਔਰ ਬਹੁਤ ਹੀ ਇੰਟਰਸਟਿੰਗ ਸਵਾਲ ਹੈ ਨੇਹਾ ਜੀ।
ਬਿਲਕੁਲ। ਹਾਂਜੀ। ਬਿਲਕੁਲ।
ਇਹੋ ਜਿਹੇ ਸਵਾਲ ਜਵਾਬ ਜ਼ਰੂਰ ਲੈ ਕੇ ਆਇਆ ਕਰੋ, ਕਿਉਂਕਿ ਸਾਡੇ ਗਿਆਨ ਦੇ ਵਿੱਚ ਵੀ ਵਾਧਾ ਹੁੰਦਾ ਹੈ ਤੇ ਜਿਹੜੇ ਵੀਰ ਭੈਣ ਭੁੱਲ ਚੁੱਕੇ ਨੇ ਉਹਨਾਂ ਦੇ ਗਿਆਨ ਤੇ ਅਸੀਂ ਵੀ ਭੁੱਲੇ ਹੋਏ ਹਾਂ, ਹਨਾ ਜੀ, ਤੇ ਬੱਚਿਆਂ ਨੂੰ ਵੀ ਸਿੱਖਣ ਨੂੰ ਬੜਾ ਕੁਝ ਮਿਲਦਾ ਹੈ ਔਰ ਕਈ ਵਾਰ ਇਹ ਜਿਹੜੇ ਸਵਾਲ ਜਵਾਬ ਨੇ ਪੇਪਰਾਂ ਵਿੱਚ ਵੀ ਆ ਜਾਂਦੇ ਨੇ।
ਜੀ। ਹਾਂਜੀ। ਜੀ। ਬਿਲਕੁਲ ਆਉਂਦੇ ਨੇ ਜੀ।
ਇਸ ਕਰਕੇ ਸਾਡੀ ਜਿਹੜੀ ਵੀਡੀਓ ਨੇ ਨਾ, ਇਹ ਬੱਚਿਆਂ ਨਾਲ ਜ਼ਰੂਰ ਸਾਂਝਾ ਕਰਨ।
ਹਾਂਜੀ।
ਤਾਂ ਇਹ ਜਿਹੜੇ ਗੁਰੂ ਸਾਹਿਬ ਸੀ, ਇਹ ਸੀ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ।
ਜੀ। ਜੀ। ਬਿਲਕੁਲ ਸਹੀ ਜੀ।
ਇਹਨਾਂ ਦੇ ਪਿਤਾ ਜੀ ਗੁਰੂ ਰਾਮਦਾਸ ਜੀ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ।
ਜੀ। ਹਾਂਜੀ। ਗੁਰੂ ਰਾਮਦਾਸ ਜੀ।
ਇਹਨਾਂ ਦੇ ਨਾਨਾ ਜੀ ਗੁਰੂ ਅਮਰਦਾਸ ਜੀ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ।
ਹਾਂਜੀ। ਜੀ। ਗੁਰੂ ਅਮਰਦਾਸ ਜੀ।
ਇਹਨਾਂ ਦੇ ਸਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ।
ਹੂੰ। ਬਿਲਕੁਲ ਸਹੀ ਜੀ। ਗੁਰੂ ਹਰਗੋਬਿੰਦ ਸਾਹਿਬ ਜੀ।
ਇਹਨਾਂ ਦੇ ਪੋਤਰੇ ਇਹਨਾਂ ਦੇ ਪੋਤਰੇ ਗੁਰੂ ਤੇਗ ਬਹਾਦਰ ਜੀ, ਧਰਮ ਦੀ ਚਾਦਰ ਗੁਰੂ ਤੇਗ ਬਹਾਦਰ।
ਜੀ। ਹਾਂਜੀ। ਹੂੰ। ਗੁਰੂ ਤੇਗ ਬਹਾਦਰ।
ਇਹਨਾਂ ਦੇ ਪੜਪੋਤੇ ਸਰਬੰਸਦਾਨੀ, ਜਿੰਨੀ ਤਾਰੀਫ ਕੀਤੀ ਜਾਏ ਉਨੀ ਘੱਟ ਹੈ ਜੀ।
ਜੀ। ਬਿਲਕੁਲ।
ਸਰਬੰਸਦਾਨੀ, ਪੁੱਤਰਾਂ ਦੇ ਦਾਨੀ, ਬਾਜਾਂ ਵਾਲੇ ਮਾਹੀ, ਚੋਜੀ ਪ੍ਰੀਤਮ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ।
ਜੀ। ਹਾਂਜੀ।
ਠੀਕ ਹੈ ਜੀ। ਸੋ ਇਸ ਸਵਾਲ ਦਾ ਸਹੀ ਜਵਾਬ ਸੀਗਾ ਜੀ ਗੁਰੂ ਅਰਜਨ ਸਾਹਿਬ ਜੀ।
ਗੁਰੂ ਅਰਜਨ ਸਾਹਿਬ ਜੀ।
ਸੋ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਪੇਸ਼ਕਾਰੀ ਕਰਦੇ ਹਾਂ, ਜੇ ਸਾਡੇ ਕੋਲੋਂ ਕੋਈ ਕਮੀ ਪੇਸ਼ੀ ਹੁੰਦੀ ਹੈ ਉਹ ਵੀ ਸਾਡੇ ਧਿਆਨ 'ਚ ਲਿਆਓ, ਅਸੀਂ ਸੁਧਾਰ ਕਰਾਂਗੇ।
ਹਾਂਜੀ।
ਧੰਨਵਾਦ ਜੀ।
ਜੀ।